ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਤੋਕੜ ਗੱਭਣ ਚੰਗੀ ਐਚ ਐਫ ਵਧੀਆ ਰਿਕਾਰਡ ਵਾਲੀ ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦਿਆ ਹੋਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਪੰਮਾ ਢਿੱਲੋਂ, ਪਿੰਡ ਮੰਡੇਰ ਖੁਰਦ, ਜ਼ਿਲ੍ਹਾ ਸੰਗਰੂਰ ਤੇ ਫੋਨ ਨੰਬਰ ਅਠਾਨਵੇਂ ਸੱਤ ਸੌ ਬਹੱਤਰ ਅਠਾਰਾਂ ਸੱਤ ਛਪੰਜਾ,
ਅਠਾਨਵੇਂ ਸੱਤ ਬਹੱਤਰ ਅਠਾਰਾਂ ਸੱਤ ਛਪੰਜਾ।
ਅਠਾਰਾਂ ਸੱਤ ਛਪੰਜਾ। ਹਾਂਜੀ,
ਜਿਹੜੇ ਅੱਜ ਆਪਾਂ ਐਚ ਐਫ ਵੈੜ ਦੇਖੀ ਜਾਂਦੇ ਹਾਂ ਜੀ, ਕਿਹੜਾ ਸੂਆ ਸੂਗੀ ਅੱਗੇ?
ਇਹ ਵੀਰੇ ਦੂਜਾ ਸੂਆ ਸੂਊਗੀ, ਸਾਢੇ ਪੰਜ ਮਹੀਨੇ ਦੀ ਗੱਭਣ, ਚੈੱਕ ਪਾਸ ਆ।
ਠੀਕ ਹੈ,
ਅਗਲਾ ਸਾਡੇ ਕੋਲੋਂ ਚੈੱਕ ਪਾਸ ਕਰਾ ਕੇ ਲੈ ਜੇ, ਇੱਥੋਂ ਬਾਹਰ ਆਪਣੀ ਕੋਈ ਗਾਰੰਟੀ ਨਹੀਂ।
ਠੀਕ ਹੈ, ਡਾਕਟਰ ਆਦਾ ਨਾਲ ਲੈ ਕੇ ਆਵੇ।
ਹਾਂ, ਨਾਲ ਲੈ ਕੇ ਆਵੇ ਬਾਈ।
ਇਹ ਆਪਣੀ ਘਰ ਦੀ ਹੈ ਜਾਂ ਲੈਂਦੀ ਵੇ?
ਨਹੀਂ ਵੀਰੇ, ਫਾਰਮ ਚ ਪਰਚੇਜ਼ਿੰਗ ਆ।
ਠੀਕ ਹੈ, ਆਪਾਂ ਖਰੀਦੇ।
ਕੋਈ ਬੰਦਾ ਜੇ ਐਂ ਕਹਿੰਦੇ ਵੀ ਤੇਰੀ ਘਰ ਦੀ ਲਈ ਵੀ ਹੈ, ਮੁਫਤ ਗਾਂ ਫੜਾ ਦੂੰ, ਕੋਈ ਫਾਇਦਾ ਨਹੀਂ ਬਾਈ।
ਠੀਕ ਹੈ, ਐਵੇਂ ਕੀ ਫਾਇਦਾ ਝੂਠ ਮਾਰਦਾ ਹੁਣ।
ਐਡੀ ਗਾਂ ਬਾਈ ਕਿੱਥੇ ਘਰੇ ਪਲ ਜੂ ਯਾਰ।
ਠੀਕ ਹੈ, ਕੀ ਰਿਕਾਰਡ ਦੱਸਿਆ ਫਾਰਮਾਂ ਨੇ ਪਹਿਲਾਂ ਦਾ?
ਵੱਡੇ ਬਾਈ, ਇਹਨੇ ਪਹਿਲਣ ਨੇ ਅਠੱਤੀ ਲੀਟਰ ਨੌ ਸੌ ਸੱਠ ਗ੍ਰਾਮ ਦੁੱਧ ਦਿੱਤਾ ਹੋਇਆ, ਰਿਕਾਰਡ ਹੋਇਆ ਜਿਹੜਾ ਦਾ ਚਾਲੀ ਦੇ ਜਿਹੜੇ ਅਠੱਤੀ ਕਿਲੋ ਨੌ ਸੌ ਸੱਠ ਗ੍ਰਾਮ ਇਹਦਾ ਪੀਕ ਲੈਵਲ ਆ।
ਅਠੱਤੀ ਲੀਟਰ ਨੀਅਰ ਅਬਾਊਟ ਚਾਲੀ ਚੱਲੀ ਵੇ ਜਮਾ। ਠੀਕ ਹੈ, ਕਿਹੜੀ ਦੀ?
ਸਟਾਰ ਪੀ ਦੀ ਆਪ ਹੈ ਇਹ, ਸਟਾਰ ਪੀ, ਸਟਾਰ ਪੀ ਦਾ ਵਰਲਡ ਵਾਈਡ ਦਾ ਸੀਮਨ, ਬਹੁਤ ਚੰਗਾ ਸੀਮਨ, ਦੋ ਹਜ਼ਾਰ ਸੋਲਾਂ ਚ ਸੀਮਨ ਆਇਆ ਸੀ ਉਹ।
ਸਟਾਰ ਪੀ ਦੀ। ਠੀਕ ਹੈ, ਤੇ ਫਾਰਮ ਵਾਲੇ ਦਾ ਸੀਰੀਅਲ ਬਾਈ ਟੈਗ ਨੰਬਰ ਵੀ ਪਿਆ ਵਾ ਇਹਦੇ
ਹਾਂ, ਬਹੁਤ ਚੰਗੇ ਸੀਮਨ ਦੀ ਬੱਚੀ ਹੈ। ਹਾਂਜੀ ਹਾਂ, ਅੱਗੇ ਵੀਰੇ ਜਿਹੜਾ ਇਹਦੇ ਲੱਗਿਆ ਹੋਇਆ ਹੈ, ਅੱਗੇ ਸਟੈਨਿਸ ਦਾ ਸੀਮਨ ਲੱਗਿਆ ਹੋਇਆ ਹੈ, ਸਟੈਨਿਸ ਦਾ ਸੈਕਸਡ ਸੀਮਨ ਲੱਗਿਆ ਹੋਇਆ, ਵਰਲਡ ਵਾਈਡ ਵਾਲਿਆਂ ਦੀ ਆ।
ਸਟੈਨਿਸ ਦਾ। ਠੀਕ ਹੈ, ਸਿਕਸ ਲੱਗਿਆ ਹੋਇਆ ਸੀਮਨ, ਸਾਢੇ ਪੰਜ ਮਹੀਨੇ ਚੈੱਕ ਕਨਫਰਮ ਆਇਆ।
ਹਾਂ, ਸਟੈਨਿਸ ਦਾ ਗੱਬਣ, ਚੈੱਕ ਪਾਸ ਆ ਬਈ ਆਪਣੇ ਕੋਲ, ਅਗਲਾ ਆਪਦੀ ਚੈੱਕ ਕਰਾ ਲੇ।
ਤੇ
ਤੇ ਬਾਈ ਤੂੰ ਬੱਚੀ ਦਾ ਬੋਡੀ weight ਦੇਖ ਯਾਰ।
ਤੇ ਦੁੱਧ ਡਰਾਈ ਹੋਏ ਨੂੰ ਕਿੰਨਾ ਟਾਈਮ ਹੋਇਆ?
ਡਰਾਈ ਡਰਾਈ ਬਾਈ, ਆਪਾਂ ਵੀ ਕੁਝ ਨਹੀਂ ਕਹਿ ਸਕਦੇ, ਫਾਰਮ ਤੋਂ ਲੈਤੀ ਆਪਾਂ ਨੇ, ਆਪਾਂ ਕੁਝ ਨਹੀਂ ਕਹਿ ਸਕਦੇ ਵੀ ਇੰਨਾ ਟਾਈਮ ਹੋ ਗਿਆ ਹਨਾ।
ਠੀਕ ਹੈ, ਤੇ ਫਿਰ ਥਣ ਕਿਵੇਂ ਚੈੱਕ ਕਰਿਆ ਆਪਾਂ?
ਥਣ ਵੀਰੇ ਚੈੱਕ ਕਰਾਉਂਦੇ ਆ, ਚੇਪੂ ਆਉਂਦਾ, ਜਿਵੇਂ ਆਪਣੇ ਗੱਬਣ ਦੇ ਆਉਂਦਾ, ਉਸ ਟਾਈਪ ਚੇਪੂ ਆਉਂਦਾ ਬਾਈ।
ਠੀਕ ਹੈ, ਸੋ ਥਣ ਜਿਪ ਚ ਪੈ ਜਾਣਗੇ, ਕੱਦ ਕਾਠ ਵਗੈਰਾ ਅਠੱਤੀ ਕਿਲੋ
ਹਾਂਜੀ ਬਾਈ, ਕੱਦ ਕੱਟਦਾ ਲੈ ਦੇਖੀ ਬਾਈ, ਘਰ ਘਰ ਜੰਮਦੇ ਨੇ ਐਡੇ ਬੱਚੇ, ਬੱਚੀ ਦਾ ਹਾਈਟ ਦੇਖ ਬਾਈ।
ਤੇ ਬਾਕੀ ਜਿਵੇਂ ਨਾ ਡਰਾਈ ਪੀਰੀਅਡ ਜ਼ਿਆਦਾ ਟਾਈਮ ਮਿਲ ਜੂ ਹੁਣ ਇਹਨੂੰ।
ਹਾਂ ਵੀਰੇ, ਡਰਾਈ ਪੀੜ ਬਾਕੀ ਬਾਈ ਭਰਜੂ ਫੁੱਲ ਲਗਾ।
ਠੀਕ ਆ, ਵੀ ਵਧੀਆ ਚੰਗਾ ਮੰਨ ਕੇ ਚੱਲ
ਤੂੰ ਐ ਮੰਨ ਕੇ ਚੱਲ ਵੱਡੇ ਬਾਈ, ਇਹਨੇ ਸੂਣਾ ਜਾ ਕੇ ਚੜਦੇ ਸਿਆਲ ਨੂੰ। ਬੱਚੀ ਦੋ ਪੇਟੀਆਂ ਹੁੰਦੀ ਆ, ਦੋ ਪੇਟੀਆਂ ਮਤਲਬ ਦੋ ਲੱਖ ਦੀ ਬੱਚੀ ਬਾਈ, ਜਿਹਨੂੰ ਮਰਜ਼ੀ ਫੜਾ ਦੇ। ਗੱਲ ਤਾਂ ਬਾਈ ਆਪਣਾ ਵਪਾਰ ਦਾ ਕੰਮ, ਆਪਾਂ ਨੇ ਵੇਚਣੀ ਹੈ ਅੱਗੇ, ਠੀਕ ਆ, ਬਸ ਮਕਸਦ ਇਹ ਹੁੰਦਾ ਆਪਣਾ।
ਅੱਜ। ਠੀਕ, ਅੱਜ ਇਹਦਾ ਭਾਅ ਯਾਰ ਕੀ ਰਹੂਗਾ?
ਬਾਈ ਫੋਨ ਤੇ ਹੁੰਦਾ ਮੁੱਲ ਇਹਦਾ।
ਮੁੱਲ ਫੋਨ ਤੇ, ਥਣਾ ਦੀ ਚਾਰਾਂ ਦੀ ਓਕੇ ਆ।
ਇੱਕ ਬਾਈ ਬੇਨਤੀ ਆ ਵੀ ਬਾਈ ਸੱਠ ਪੈਂਹਠ ਵਾਲਾ ਫੋਨ ਨਹੀਂ ਲਾ, ਸੱਤਰ ਵਾਲਾ ਵੀ ਨਾ ਫੋਨ ਲਾਵੇ ਆਪਾਂ ਨੂੰ।
ਠੀਕ ਹੈ, ਲੱਖ ਦੇ ਆਸ-ਪਾਸ ਹੈਗੀ ਆ।
ਹਾਂ, ਕਿਉਂਕਿ ਬਾਈ ਹਾਂ ਲੱਖ ਦੇ ਘਰਾਂ ਚ ਆ ਬੱਚੀ ਬਾਈ। ਤੈਨੂੰ ਆਪ ਨੂੰ ਹੀ ਪਤਾ ਵੱਡੇ ਬਾਈ, ਅੱਜ ਕੱਲ ਤਾਂ ਬਾਈ ਗੱਬਣਾ ਬੱਚੀਆਂ ਔਸਰ ਬੱਚੀਆਂ ਵਿਕੀ ਜਾਂਦੀਆਂ ਬਾਈ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦੀਆਂ ਦਾ।
ਠੀਕ ਹੈ, ਸੱਠ। ਠੀਕ ਹੈ, ਸਾਢੇ ਪੰਜ ਮਹੀਨੇ ਗੱਭਣ ਚੈੱਕ ਕਰਾ ਕੇ ਦੇ।
ਹਾਂ, ਚੈੱਕ ਪਾਸ ਹੈ ਬਾਈ, ਸੀਲ ਸਾਊ ਫੁੱਲ ਹੈ, ਬੱਚੀ ਫਾਰਮ ਜੋ ਖੁੱਲੀ ਹੈ ਜੇ ਦੇਖ ਬਾਈ। ਬਾਕੀ ਬਾਈ ਤੈਨੂੰ ਪਤਾ ਬਾਈ ਢਿੱਲੋਂ ਜੇ ਨਹੀਂ ਦੁੱਧ ਦਿੱਤਾ ਦੇਊ ਕਿਹੜੀ ਆ। ਝੋਲੀ ਦੇਖ ਵੱਡੇ ਬਾਈ ਕਿੱਡੀ ਆ ਬੱਚੀ ਦੀ ਯਾਰ।
ਤੇ ਦੰਦੋ ਕਿਵੇਂ?
ਛੇ ਦੰਦ ਆ ਬਾਈ ਓਰੀਜਨਲ।
ਦੰਦੋ ਛੇ ਦੰਦ ਦਾ।
ਹਾਂ, ਸਟਾਰ ਪੀ ਦੇ ਸੀਮਨ ਦੀ ਆਪ ਹੈ।
ਠੀਕ ਹੈ, ਤੇ ਨੰਬਰ ਬੋਲੇ ਦੁਬਾਰੇ ਆਪਣਾ।
ਅਠਾਨਵੇਂ ਸੱਤ ਸੌ ਬਹੱਤਰ ਬਾਈ ਅਠਾਰਾਂ ਸੱਤ ਛਪੰਜਾ।
ਸੋ ਕੋਈ ਵੀ ਵੀਰ ਤੋਕੜ ਗੱਭਣ ਸਾਢੇ ਪੰਜ ਮਹੀਨਿਆਂ ਦੀ ਚੰਗੇ ਰਿਕਾਰਡ ਵਾਲੀ ਖਰੀਦਣਾ ਚਾਹਵਣ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਤੇ ਮੂਹਰੇ ਅੱਗੇ ਅੰਦਾਜ਼ਾ ਲਾਵੇ ਵੀ ਕਿੰਨਾ ਦੁੱਧ ਪਾਊਗੀ ਇਹ,
ਬਾਈ ਪੰਤਾਲੀ ਨੂੰ ਟੱਚ ਕਰ ਜੂ ਦੂਜੇ ਸੂਏ।
ਮੰਨ ਕੇ ਚੱਲੇ ਵੀ ਜੱਟ ਸੌਦਾ ਜਾਂ ਮਣ ਤੋਂ ਬਾਹਰ ਵਾਲੀ ਹੈਗੀ ਆ।
ਹਾਂ ਹਾਂ ਬਾਈ, ਮੌਜ ਨਾਲ ਨਿਆਰੇ ਨਾਲ ਬਾਈ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਹਾਂ।